ਪੂਰਨ ਹੋਈ ਆਸ ਗੁਰ ਚਰਣੀ ਮਨ ਰਤੇ, ਗੁਰ ਕਿਰਪਾਲ ਬੇਅੰਤ ਅਵਗੁਣ ਸਭ ਹਤੇ। ਸਭ ਤੋਂ ਪਹਿਲਾਂ ਤੇ ਸਾਧ ਸੰਗਤ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਪਿਛਲੇ ਅੰਗ ਦੀ ਗੁਰਬਾਣੀ ਵਿਆਖਿਆ ਦੇ ਦੌਰਾਨ ਇੱਕ ਸਵਾਲ ਕੀਤਾ ਸੀ ਤੇ ਤੁਹਾਡੇ ਵਿੱਚੋਂ ਕਈ ਸੱਜਣਾਂ ਨੇ ਬਕਾਇਦਾ ਉਸ ਸਵਾਲ ਦਾ ਉੱਤਰ ਕਮੈਂਟ ਸੈਕਸ਼ਨ ਦੇ ਵਿੱਚ ਦਿੱਤਾ। ਇਸ ਤੋਂ ਗੁਰਬਾਣੀ ਦੇ ਪ੍ਰਤੀ ਤੁਹਾਡਾ ਪ੍ਰੇਮ, ਤੁਹਾਡੀ ਸ਼ਿੱਦਤ ਝਲਕਦੀ ਹੈ। ਤੁਹਾਡਾ ਗੁਰਬਾਣੀ ਦੀ ਸਮਝ ਦਾ ਪ੍ਰਮਾਣ ਦੇਣਾ ਸਾਨੂੰ ਇੰਜ ਜਾਪਦਾ ਹੈ ਕਿ ਸਾਡੀ ਕੋਸ਼ਿਸ਼ ਤੇ ਬੂਰ ਪਿਆ ਹੈ ਤੇ ਮਨ ਨੂੰ ਪ੍ਰਸੰਨਤਾ ਹੁੰਦੀ ਹੈ। ਉਸੇ ਹੀ ਵਿਸ਼ੇ ਤੇ ਇਸ ਅੰਗ ਦੀ ਗੁਰਬਾਣੀ ਦੇ ਵਿੱਚ ਵੀ ਗੁਰੂ ਸਾਹਿਬ ਗੱਲ ਕਰਦੇ ਨੇ, ਜੋ ਕਿ ਹੋਰ ਵੀ ਖੂਬਸੂਰਤ ਗੱਲ ਹੈ, ਕਿਉਂਕਿ ਇਹਦੇ ਨਾਲ ਸਾਡੀ ਸਿੱਖਿਆ ਜਿਹੜੀ ਹੈ ਸਾਡੇ ਹਿਰਦੇ ਦੇ ਵਿੱਚ ਹੋਰ ਵੀ ਜ਼ਿਆਦਾ ਪਰਪੱਕ ਹੋ ਜਾਣੀ ਹੈ। ਆਓ ਸ਼ੁਰੂ ਕਰੀਏ।
Religion Outlook.
ਸ਼ਲੋਕ ਮਹਿਲਾ ਚੌਥਾ। ਗੁਰਮੁਖ ਅੰਤਰ ਸ਼ਾਂਤ ਹੈ, ਮਨ ਤਨ ਨਾਮ ਸਮਾਏ। ਨਾਮੋ ਚਿਤਵੈ ਨਾਮ ਪੜੈ, ਨਾਮ ਰਹੈ ਲਿਵ ਲਾਏ। ਜਦੋਂ ਕੋਈ ਗੁਰਮੁਖ ਬਣ ਜਾਵੇ, ਸਤਿਗੁਰੂ ਦੇ ਸਨਮੁਖ ਹੋ ਜਾਵੇ, ਉਹਦੇ ਅੰਦਰ ਸ਼ਾਂਤੀ ਪੈਦਾ ਹੋ ਜਾਂਦੀ ਹੈ, ਠੰਡ ਵਰਤ ਜਾਂਦੀ ਹੈ। ਇਹ ਜੋ ਨਿੱਤ ਦਾ ਕਲੇਸ਼ ਮਨ ਦੇ ਵਿੱਚ ਚੱਲਦਾ ਰਹਿੰਦਾ ਹੈ, ਉਹ ਸ਼ਾਂਤ ਹੋ ਜਾਂਦਾ ਹੈ, ਦਵੈਤਾਂ ਖਤਮ ਹੋ ਜਾਂਦੀਆਂ, ਹਰ ਪਲ ਦੇ ਵਿੱਚ ਉਹਦੇ ਸ਼ਿਕਵੇ ਖਤਮ ਹੋ ਜਾਂਦੇ ਆ। ਉਹਦਾ ਮਨ, ਉਹਦਾ ਤਨ ਪ੍ਰਭੂ ਦੇ ਨਾਮ ਦੇ ਵਿੱਚ ਲੀਨ ਰਹਿੰਦਾ ਹੈ। ਉਹ ਨਾਮ ਹੀ ਚਿਤਾਰਦਾ ਹੈ, ਨਾਮ ਹੀ ਪੜ੍ਹਦਾ ਹੈ ਤੇ ਨਾਮ ਦੇ ਵਿੱਚ ਹੀ ਬਿਰਤੀ ਜੋੜੀ ਰੱਖਦਾ ਹੈ। ਨਾਮ ਪਦਾਰਥ ਪਾਇਆ, ਚਿੰਤਾ ਗਈ ਬਿਲਾਏ। ਨਾਮ ਰੂਪ ਸੁੰਦਰ ਵਸਤ ਲੱਭ ਕੇ ਉਹਦੀ ਚਿੰਤਾ ਦੂਰ ਹੋ ਜਾਂਦੀ ਹੈ। ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਸਾਡੇ ਮਨ ਵਿੱਚ ਕੀ ਕਲੇਸ਼ ਹੁੰਦੇ ਆ? ਕੁਝ ਕਰਨਾ ਹੁੰਦਾ, ਮਨ ਦਾ ਇੱਕ ਹਿੱਸਾ ਸਾਨੂੰ ਉਹ ਕੰਮ ਨੂੰ ਕਰਨ ਦੇ ਲਈ ਪ੍ਰੇਰਿਤ ਕਰ ਰਿਹਾ ਹੁੰਦਾ ਹੈ, ਦੂਸਰਾ ਹਿੱਸਾ ਨਾ ਕਰਨ ਦੇ ਲਈ ਪ੍ਰੇਰਿਤ ਕਰ ਰਿਹਾ ਹੁੰਦਾ ਹੈ। ਦੋਹਾਂ ਹਿੱਸਿਆਂ ਦੇ ਵਿੱਚ ਉਹ ਜਿਹੜੀ ਲੜਾਈ ਚੱਲਦੀ ਹੈ, ਜਿਹੜੀ ਬਹਿਸਬਾਜ਼ੀ ਚੱਲਦੀ ਹੈ, ਉਹ ਕਲੇਸ਼ ਦਾ ਕਾਰਨ ਬਣਦੀ ਹੈ। ਜੇ ਨਹੀਂ ਕਰਦੇ ਤਾਂ ਚਿੰਤਾ ਉਤਪੰਨ ਹੋ ਜਾਂਦੀ ਹੈ, ਕਿਉਂਕਿ ਸਾਨੂੰ ਬਾਅਦ ਦੇ ਵਿੱਚ ਇਹ ਅਹਿਸਾਸ ਹੁੰਦਾ ਕਿ ਉਹ ਮੈਨੂੰ ਕਰਨਾ ਚਾਹੀਦਾ ਸੀ, ਹੁਣ ਉਹਦਾ ਸਮਾਂ ਲੰਘ ਗਿਆ ਜਾਂ ਮੈਂ ਲੇਟ ਹੋ ਗਿਆ, ਜਾਂ ਹੁਣ ਮੇਰਾ ਕੰਮ ਇਕੱਠਾ ਹੋ ਗਿਆ, ਹੁਣ ਜਿਹੜਾ ਘੰਟਾ ਪਹਿਲਾਂ ਕਰਨਾ ਸੀ ਉਹ ਉਦੋਂ ਤੇ ਨਹੀਂ ਕੀਤਾ, ਹੁਣ ਉਹ ਵੀ ਕਰਨਾ ਤੇ ਜਿਹੜਾ ਹੁਣ ਕਰਨਾ ਸੀ ਉਹ ਵੀ ਕਰਨਾ, ਫਿਰ ਚਿੰਤਾ ਉਤਪੰਨ ਹੋ ਜਾਂਦੀ ਹੈ। ਜਦੋਂ ਗੁਰੂ ਦੇ ਲੜ ਲੱਗੇ ਹੋਈਏ ਤਾਂ ਮਨ ਦੇ ਵਿੱਚੋਂ ਉਹ ਕਲੇਸ਼ ਮੁੱਕ ਜਾਂਦਾ ਹੈ, ਉਹ ਕਲੈਰਿਟੀ ਆ ਜਾਂਦੀ ਹੈ ਕਿ ਜੇ ਕਰਨਾ ਤਾਂ ਅਸੀਂ ਉਸ ਕੰਮ ਨੂੰ ਕਰਨ ਦੇ ਲਈ ਹੀ ਪ੍ਰੇਰਿਤ ਹੁੰਦੇ ਹਾਂ। ਮਨ ਦਾ ਕੋਈ ਵੀ ਹਿੱਸਾ ਸਾਨੂੰ ਉਹ ਕੰਮ ਨਾ ਕਰਨ ਦੇ ਲਈ ਪ੍ਰੇਰਿਤ ਨਹੀਂ ਕਰਦਾ। ਉਹ ਜਿਹੜੀ ਦੋ ਹਿੱਸਿਆਂ 'ਚ ਲੜਾਈ ਹੁੰਦੀ ਸੀ ਉਹ ਇੱਕ ਧਿਰ ਖਤਮ ਹੀ ਹੋ ਜਾਂਦੀ ਹੈ, ਤਾਂ ਲੜਾਈ ਆਪਣੇ ਆਪ ਹੀ ਖਤਮ ਹੋ ਜਾਂਦੀ ਹੈ, ਕਲੇਸ਼ ਮੁੱਕ ਜਾਂਦਾ ਹੈ, ਸ਼ਾਂਤੀ ਪੈਦਾ ਹੋ ਜਾਂਦੀ ਹੈ। ਤੇ ਉਸ ਸ਼ਾਂਤੀ ਦੇ ਨਾਲ ਉਹੀ ਫੈਸਲੇ ਲੈਂਦੇ ਹਾਂ ਜਿਹੜੇ ਭਵਿੱਖ ਦੇ ਵਿੱਚ ਜਾ ਕੇ ਚਿੰਤਾ ਦਾ ਕਾਰਨ ਨਹੀਂ ਬਣਦੇ। ਸਤਿਗੁਰ ਮਿਲਿਆ ਨਾਮ ਉਪਜੈ, ਤ੍ਰਿਸ਼ਨਾ ਭੁਖ ਸਭ ਜਾਏ। ਨਾਨਕ ਨਾਮੇ ਰਤਿਆ, ਨਾਮੋ ਪੱਲੇ ਪਾਏ। ਜੇ ਗੁਰੂ ਮਿਲ ਪਏ ਤਾਂ ਪ੍ਰਮਾਤਮਾ ਦਾ ਨਾਮ ਹਿਰਦੇ ਵਿੱਚ ਪੁੰਗਰਦਾ ਹੈ, ਤ੍ਰਿਸ਼ਨਾ ਦੂਰ ਹੋ ਜਾਂਦੀ ਹੈ, ਮਾਇਆ ਦੀ ਸਾਰੀ ਭੁੱਖ ਦੂਰ ਹੋ ਜਾਂਦੀ ਹੈ। ਹੇ ਨਾਨਕ, ਨਾਮ ਵਿੱਚ ਰੰਗੇ ਜਾਣ ਕਰਕੇ ਨਾਮ ਹੀ ਹਿਰਦੇ ਰੂਪ ਪੱਲੇ ਵਿੱਚ ਉਕਰਿਆ ਜਾਂਦਾ ਹੈ। ਮਹਿਲਾ ਚੌਥਾ। ਸਤਿਗੁਰ ਪੁਰਖ ਜੇ ਮਾਰਿਆ, ਭਰਮ ਭ੍ਰਮਿਆ ਘਰ ਛੋੜ ਗਿਆ। ਉਸ ਪਿੱਛੈ ਵੱਜੈ ਫੱਕੜੀ, ਮੂੰਹ ਕਾਲਾ ਆਗੈ ਭਇਆ। ਜੋ ਮਨੁੱਖ ਗੁਰੂ ਪਰਮੇਸ਼ਰ ਵੱਲੋਂ ਮਾਰਿਆ ਹੋਇਆ ਹੈ, ਰੱਬ ਵਾਲੇ ਪਾਸੇ ਤੋਂ ਉੱਕਾ ਹੀ ਜਿਸ ਨੂੰ ਨਫ਼ਰਤ ਹੈ, ਉਹ ਭਰਮ ਵਿੱਚ ਭਟਕਦਾ ਹੋਇਆ ਆਪਣੇ ਟਿਕਾਣੇ ਤੋਂ ਹਿੱਲ ਜਾਂਦਾ ਹੈ। ਉਸ ਦੇ ਪਿੱਛੇ ਲੋਕ ਫੱਕੜੀ ਵਜਾਉਂਦੇ ਨੇ ਤੇ ਅੱਗੇ ਜਿੱਥੇ ਜਾਂਦਾ ਮੁਕਾਲਖ ਖੱਟਦਾ। ਪਰਮਾਤਮਾ ਦੇ ਵਿੱਚ ਵਿਸ਼ਵਾਸ ਹੋਣਾ, ਪਰਮਾਤਮਾ ਦੀ ਰਜ਼ਾ ਦਾ ਜਿਹੜਾ ਕਨਸੈਪਟ ਆ ਉਹ ਮਨ ਵਿੱਚ ਵਸਿਆ ਹੋਣਾ, ਔਖੇ ਤੋਂ ਔਖੇ ਸਮੇਂ ਦੇ ਵਿੱਚ ਸਾਨੂੰ ਸਥਿਰਤਾ ਬਖਸ਼ਦਾ।
ਹਰ ਮਨੁੱਖ ਦੀ ਜ਼ਿੰਦਗੀ ਵਿੱਚ ਐਸੀਆਂ ਘੜੀਆਂ ਆਉਂਦੀਆਂ ਨੇ ਜਿਹੜੀਆਂ ਤਕੜੇ ਤੋਂ ਤਕੜੇ, ਸਥਿਰ ਤੋਂ ਸਥਿਰ ਮਨੁੱਖ ਨੂੰ ਵੀ ਹਿਲਾ ਦਿੰਦੀਆਂ। ਪਰ ਪ੍ਰਮਾਤਮਾ ਨੇ ਜਿਹਦੀ ਬਾਂਹ ਫੜੀ ਹੋਵੇ, ਪ੍ਰਮਾਤਮਾ ਦੇ ਵਿੱਚ ਜਿਸ ਦੀ ਲਿਵ ਲੱਗੀ ਹੋਵੇ, ਉਹ ਸਾਰਾ ਪਰਿਵਾਰ ਵੀ ਵਾਰ ਦਿੰਦਾ ਹੈ, ਫੇਰ ਵੀ ਨਹੀਂ ਹਿੱਲਦਾ, ਫੇਰ ਵੀ ਸਥਿਰ ਰਹਿੰਦਾ, ਜਟਿਲ ਰਹਿੰਦਾ। ਜਿਹੜਾ ਪਰਮਾਤਮਾ ਵੱਲੋਂ ਖੁੰਝਿਆ ਹੋਇਆ, ਉਹ ਵਿਕਾਰਾਂ ਦੇ ਵੱਸ ਹੋ ਕੇ ਐਸੇ ਫੈਸਲੇ ਕਰ ਲੈਂਦਾ, ਐਸੇ ਕੰਮ ਕਰ ਲੈਂਦਾ ਕਿ ਦੁਨੀਆ ਦੇ ਵਿੱਚ ਬਦਨਾਮੀ ਖੱਟਦਾ, ਮੁਕਾਲਖ ਖੱਟਦਾ। ਉਸ ਅਰਲ ਬਰਲ ਮੂੰਹੋਂ ਨਿਕਲੈ, ਨਿਤ ਝੱਗੂ ਸੁੱਟਦਾ ਮੁਆ। ਕਿਆ ਹੋਵੈ ਕਿਸੈ ਹੀ ਦੈ ਕੀਤੈ, ਜਾਂ ਧੁਰ ਕਿਰਤ ਉਸ ਦਾ ਇਹੋ ਜਿਹਾ ਪਿਆ। ਜਿਹੜਾ ਪ੍ਰਮਾਤਮਾ ਵੱਲੋਂ ਖੁੰਝਿਆ, ਉਹਦੇ ਮੂੰਹੋਂ ਨਿਰਾ ਬਕਵਾਸ ਹੀ ਨਿਕਲਦਾ ਹੈ। ਉਹ ਸਦਾ ਨਿੰਦਾ ਕਰਕੇ ਦੁਖੀ ਹੁੰਦਾ ਰਹਿੰਦਾ, ਕਿਉਂਕਿ ਜਦੋਂ ਨਿੰਦਾ ਕਿਸੇ ਦੀ ਕਰਦਾ ਹੈ, ਉਦੋਂ ਇਹ ਅਹਿਸਾਸ ਵੀ ਕਰਦਾ ਹੈ ਕਿ ਫਲਾਣੇ ਨੇ, ਜਿਹਦੀ ਉਹ ਨਿੰਦਾ ਕਰ ਰਿਹਾ ਹੈ, ਇਹ ਮਕਾਮ ਹਾਸਲ ਕਰ ਲਿਆ ਤੇ ਮੈਂ ਇੱਥੇ ਹੀ ਬੈਠਾ। ਤੇ ਜਦੋਂ ਇਸ ਗੱਲ ਦਾ ਅਹਿਸਾਸ ਹੁੰਦਾ ਹੈ ਤਾਂ ਸੁਭਾਵਿਕ ਹੀ ਦੁਖੀ ਹੋ ਜਾਂਦਾ ਹੈ ਕਿ ਮੈਂ ਉਸ ਮੁਕਾਮ ਤੇ ਕਿਉਂ ਨਹੀਂ ਪਹੁੰਚਿਆ। ਤੇ ਉਸ ਮੁਕਾਮ ਤੇ ਪਹੁੰਚਣ ਦੇ ਲਈ ਮਿਹਨਤ ਕਰਨ ਦੀ ਬਜਾਏ ਉਹ ਆਪਣੇ ਦੁੱਖ ਦਾ ਨਿਵਾਰਨ ਹੋਰ ਜ਼ਿਆਦਾ ਨਿੰਦਾ ਕਰਨ ਦੇ ਵਿੱਚੋਂ ਹੀ ਲੱਭਦਾ ਹੈ ਤੇ ਇਸੇ ਸਰਕਲ ਦੇ ਵਿੱਚ, ਇਸੇ ਚੱਕਰ ਦੇ ਵਿੱਚ ਘੁੰਮਦਾ ਰਹਿੰਦਾ ਹੈ। ਨਿੰਦਾ ਕਰੀ ਜਾਂਦਾ, ਦੁਖੀ ਹੋਈ ਜਾਂਦਾ, ਉਸ ਦੁੱਖ ਨੂੰ ਘਟਾਉਣ ਲਈ ਹੋਰ ਨਿੰਦਾ ਕਰੀ ਜਾਂਦਾ, ਬਦਲੇ 'ਚ ਹੋਰ ਦੁਖੀ ਹੋਈ ਜਾਂਦਾ। ਕੋਈ ਉਹਨੂੰ ਸਮਝਾਵੇ, ਉਹਨੂੰ ਸਮਝ ਨਹੀਂ ਆਉਂਦੀ। ਕਿਆ ਹੋਵੈ ਕਿਸੈ ਹੈ ਦੈ ਕੀਤਾ। ਕੋਈ ਕੁਝ ਮਰਜ਼ੀ ਉਹਨੂੰ ਸਮੱਤ ਬਖਸ਼ਣ ਦੀ ਕੋਸ਼ਿਸ਼ ਕਰੇ, ਉਹਨੂੰ ਸਮਝ ਨਹੀਂ ਆਉਂਦੀ, ਕਿਉਂਕਿ ਮੁੱਢ ਤੋਂ ਕੀਤੇ ਮੰਦੇ ਕਰਮਾਂ ਦੇ ਸੰਸਕਾਰਾਂ ਅਨੁਸਾਰ ਹੁਣ ਵੀ ਇਹੋ ਜਿਹੀ ਕਮਾਈ ਉਹਨੂੰ ਕਰਨੀ ਪੈ ਰਹੀ ਹੈ। ਮੁੱਢ ਤੋਂ ਜੋ ਉਹਨੇ ਸਿੱਖਿਆ ਉੱਦਾਂ ਦਾ ਹੀ ਉਹ ਬਣ ਗਿਆ। ਤਾਂ ਇੰਨੇ ਸਾਲਾਂ ਦੀਆਂ ਸਿੱਖਿਆਵਾਂ, ਇੰਨੇ ਸਾਲਾਂ ਦੀ ਜਿਹੜੀ ਉਹਦੀ ਸ਼ਖਸੀਅਤ ਬਣੀ ਹੈ, ਉਹ ਕਿਸੇ ਦੇ ਚੰਦ ਪਲ ਸਮਝਾਉਣ ਦੇ ਨਾਲ ਬਦਲਣ ਨਹੀਂ ਲੱਗੀ। ਜੋ ਉਹਨੇ ਬੀਜਿਆ ਉਹ ਉਹਨੂੰ ਵੱਢਣਾ ਪੈ ਰਿਹਾ। ਜਿੱਥੈ ਉਹ ਜਾਏ ਤਿੱਥੈ ਉਹ ਝੂਠਾ, ਕੂੜ ਬੋਲੇ ਕਿਸੈ ਨਾ ਭਾਵੈ। ਵੇਖੋ ਭਾਈ ਵਡਿਆਈ ਹਰ ਸੰਤ ਸੁਆਮੀ ਆਪਣੇ ਕੀ, ਜੈਸਾ ਕੋਈ ਕਰੈ ਤੈਸਾ ਕੋਈ ਪਾਵੈ। ਹੇ ਸੰਤ ਜਨੋ, ਪਿਆਰੇ ਮਾਲਕ ਪ੍ਰਭੂ ਦੀ ਵਡਿਆਈ ਦੇਖੋ, ਜਿਹੋ ਜਿਹੀ ਕੋਈ ਕਮਾਈ ਕਰਦਾ ਹੈ ਉਹੋ ਜਿਹਾ ਉਹਨੂੰ ਫਲ ਮਿਲਦਾ ਹੈ। ਹੁਣ ਇੱਥੇ ਇੱਕ ਚੀਜ਼ ਸਮਝਣ ਵਾਲੀ ਹੈ, ਅਸੀਂ ਅੱਜ ਜਿੱਦਾਂ ਦੇ ਹੈਗੇ ਹਾਂ, ਸਾਡੀ ਪਿਛਲੀ ਸਾਰੀ ਜ਼ਿੰਦਗੀ ਦੇ ਵਿੱਚ ਜੋ ਜੋ ਅਸੀਂ ਵੇਖਿਆ, ਕੀਤਾ, ਸੁਣਿਆ, ਉਹ ਸਾਰੇ ਕਾਸੇ ਦਾ ਨਤੀਜਾ ਹਾਂ। ਕਾਫੀ ਉਮਰ ਤੱਕ ਬੱਚੇ ਦੇ ਹੱਥ ਵੱਸ ਨਹੀਂ ਹੁੰਦਾ ਕਿ ਉਹਨੇ ਕੀ ਵੇਖਣਾ ਹੈ, ਕੀ ਸੁਣਨਾ ਹੈ, ਕੀ ਕਰਨਾ ਹੈ। ਉਹਦੇ ਮਾਂ-ਪਿਓ, ਉਹਦੇ ਦਾਦਾ ਦਾਦੀ, ਉਹਦੇ ਚਾਚੇ ਤਾਏ ਉਹਦੀ ਸ਼ਖਸੀਅਤ ਨੂੰ ਪ੍ਰਭਾਵਿਤ ਕਰਦੇ ਹੈ। ਸੋ ਅੱਜ ਜੇਕਰ ਅਸੀਂ ਸਿੱਧੇ ਤੌਰ ਤੇ ਆਪਣੇ ਆਪ ਨੂੰ ਨਹੀਂ ਬਦਲ ਸਕਦੇ, ਤਾਂ ਪਹਿਲਾਂ ਤਾਂ ਇਹ ਸਮਝ ਲਈਏ ਕਿ ਇੰਨੇ ਸਾਲਾਂ ਦਾ ਜੋ ਅਸੀਂ ਬੀਜਿਆ ਹੋਇਆ ਹੈ, ਉਹਨੂੰ ਇੱਕ ਪਲ ਦੇ ਵਿੱਚ ਖਤਮ ਕਰ ਦੇਣਾ ਸੌਖਾ ਨਹੀਂ। ਦੂਜੀ ਗੱਲ ਇੱਥੋਂ ਇਹ ਸਿੱਖ ਲਈਏ ਕਿ ਸਾਡੇ ਜਿਹੜੇ ਬੱਚੇ ਨੇ ਉਹ ਸਾਡੇ ਵਾਲੀ ਉਮਰ ਤੇ ਜਾ ਕੇ ਇਹ ਮਹਿਸੂਸ ਨਾ ਕਰਨ, ਇਹ ਸਾਡੇ ਹੱਥ 'ਚ ਹੈ। ਅਸੀਂ ਉਹਨਾਂ ਨੂੰ ਇੱਦਾਂ ਦੀਆਂ ਸਿੱਖਿਆਵਾਂ ਦਈਏ, ਅਸੀਂ ਉਹਨਾਂ ਦੇ ਸਾਹਮਣੇ ਆਪਣੇ ਆਪ ਨੂੰ ਇੱਦਾਂ ਦਾ ਪੇਸ਼ ਕਰੀਏ ਕਿ ਉਹਨਾਂ ਦੀ ਸ਼ਖਸੀਅਤ ਸੋਹਣੀ ਬਣੇ, ਉਹ ਪਰਮਾਤਮਾ ਦੇ ਨਾਲ ਜੁੜਨ, ਉਹ ਗੁਰਬਾਣੀ ਦੇ ਨਾਲ ਜੁੜਨ, ਉਹਨਾਂ ਨੂੰ ਆਪਣੇ ਆਪ ਦੀ ਸਮਝ ਹੋਵੇ ਕਿ ਕਿਸ ਵਕਤ ਉਹ ਕਿੱਦਾਂ ਦਾ ਮਹਿਸੂਸ ਕਰਦੇ ਨੇ, ਕੀ ਕਰਦੇ ਹੋਏ ਉਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਹੈ। ਉਹਨਾਂ ਦੇ ਅੰਦਰ ਚੰਗੇ ਮੰਦੇ ਦਾ ਉਹ ਅਹਿਸਾਸ ਹੋਵੇ ਕਿ ਇਹ ਮੈਨੂੰ ਕਰਨਾ ਚਾਹੀਦਾ, ਇਹ ਮੈਨੂੰ ਨਹੀਂ ਕਰਨਾ ਚਾਹੀਦਾ, ਇਹਦੇ ਇੱਦਾਂ ਦੇ ਨਤੀਜੇ ਮੈਨੂੰ ਮਿਲਣਗੇ, ਇਹਦੇ ਇੱਦਾਂ ਦੇ ਨਤੀਜੇ ਮੈਨੂੰ ਮਿਲਣਗੇ। ਸਾਰੀ ਉਮਰ ਅਸੀਂ ਕਮਾਈ ਕਰਦੇ ਹਾਂ, ਇੱਥੇ ਪੈਸੇ ਦੀ ਕਮਾਈ ਦੀ ਗੱਲ ਨਹੀਂ, ਗੁਣਾਂ ਦੀ, ਔਗਣਾਂ ਦੀ ਕਮਾਈ ਦੀ ਗੱਲ ਹੈ। ਜੇ ਔਗਣਾਂ ਦੀ ਕਮਾਈ ਕਰੀ ਜਾ ਰਹੇ ਹਾਂ ਤੇ ਔਗਣਾਂ ਦੀ ਫਸਲ ਹੀ ਸਾਡੇ ਕੋਲੇ ਹੋਵੇਗੀ ਵੱਢਣ ਦੇ ਲਈ। ਜੇ ਗੁਣਾਂ ਦੀ ਕਮਾਈ ਕਰਾਂਗੇ ਤਾਂ ਗੁਣਾਂ ਦੀ ਫਸਲ ਹੋਏਗੀ। ਜੈਸਾ ਕੋਈ ਕਰੈ ਤੈਸਾ ਕੋਈ ਪਾਵੈ। ਇਹਨਾਂ ਗੱਲਾਂ ਨੂੰ ਕਈ ਵਾਰ ਲੋਕ ਇੰਜ ਸਮਝ ਲੈਂਦੇ ਆ ਕਿ ਜੇ ਕਿਸੇ ਨੇ ਕੁਝ ਮਾੜਾ ਕਰਤਾ ਕਿਸੇ ਦਾ ਤਾਂ ਉਹਦੇ ਨਾਲ ਵੀ ਮਾੜਾ ਹੋਏਗਾ, ਪਰ ਇਹ ਜ਼ਰੂਰੀ ਨਹੀਂ। ਲਿਟਰਲੀ ਇਹ ਨਹੀਂ ਹੋ ਸਕਦਾ ਕਿ ਕਿਸੇ ਨੇ ਕਿਸੇ ਦਾ ਕੁਝ ਖੋਹ ਲਿਆ ਤੇ ਉਹਦਾ ਵੀ ਖੋਇਆ ਹੀ ਜਾਏਗਾ। ਕਿਸੇ ਨੇ ਲਾਲਚ ਵਸ ਕਿਸੇ ਦਾ ਹੱਕ ਮਾਰ ਲਿਆ ਤੇ ਕਦੇ ਉਹਦਾ ਹੱਕ ਮਾਰਿਆ ਹੀ ਜਾਏਗਾ। ਤੁਹਾਨੂੰ ਆਪਣੇ ਆਸ-ਪਾਸ ਬੜੀਆਂ ਐਸੀਆਂ ਉਦਾਹਰਨਾਂ ਮਿਲ ਜਾਣਗੀਆਂ ਜਿਨ੍ਹਾਂ ਨੇ ਸਾਰੀ ਉਮਰ ਲੋਕਾਂ ਦੇ ਹੱਕ ਹੀ ਖਾਧੇ, ਪਰ ਫਿਰ ਵੀ ਉਹ ਆਪਦੀ ਆਰਾਮਦਾਇਕ ਜ਼ਿੰਦਗੀ ਜਿਉਂ ਰਹੇ ਜਾਪਦੇ ਨੇ।
ਸੋ ਐਸਾ ਨਹੀਂ ਜੈਸਾ ਕੋਈ ਕਰੈ ਤੈਸਾ ਕੋਈ ਪਾਵੈ ਤੋਂ ਭਾਵ ਇਹ ਨਹੀਂ ਕਿ ਜੇ ਕਿਸੇ ਨੇ ਕਿਸੇ ਦਾ ਮਾੜਾ ਕੀਤਾ ਤੇ ਉਹਦੇ ਨਾਲ ਮਾੜਾ ਹੋਣਾ। ਇਹਦੇ ਤੋਂ ਪਿੱਛੇ ਜਾ ਕੇ ਸਾਨੂੰ ਵੇਖਣਾ ਪੈਣਾ ਕਿ ਜਿਸ ਸੋਚ ਦੇ ਨਾਲ ਉਹਨੇ ਕਿਸੇ ਦਾ ਮਾੜਾ ਕੀਤਾ, ਉਹ ਸੋਚ ਅੱਜ ਵੀ ਉਹਦੇ ਅੰਦਰ ਹੈ ਤੇ ਉਹ ਸੋਚ ਉਹਨੂੰ ਤੰਗ ਕਰੂਗੀ, ਉਹਨੂੰ ਸ਼ਾਂਤੀ ਦੇ ਨਾਲ ਜਿਉਣ ਨਹੀਂ ਦੇਊਗੀ। ਜੋ ਸਹਿਜ, ਜੋ ਆਨੰਦ ਇੱਕ ਗੁਰਮੁਖ ਨੇ ਮਾਣਨਾ ਹੈ, ਜਿਸ ਇਨਸਾਨ ਅੰਦਰ ਪਾਪੀ ਸੋਚ ਹੈ, ਉਹ ਸਹਿਜ, ਉਹ ਆਨੰਦ ਉਹ ਕਦੇ ਵੀ ਨਹੀਂ ਮਾਣ ਸਕਦਾ। ਉਹਨੇ ਆਪਣੀ ਬਿਰਤੀ ਦੇ ਵਿੱਚ ਪਾਪ ਬੀਜੇ ਤੇ ਉਹਨਾਂ ਪਾਪਾਂ ਦੀ ਹੀ ਉਹ ਕਮਾਈ ਕਰੂਗਾ। ਜੈਸਾ ਕੋਈ ਕਰੈ ਤੈਸਾ ਕੋਈ ਪਾਵੈ। ਇਹ ਬ੍ਰਹਮ ਵਿਚਾਰ ਹੋਵੈ ਦਰ ਸਾਚੈ, ਅੱਗੋਂ ਦੇ ਜਨ ਨਾਨਕ ਆਖ ਸੁਣਾਵੈ। ਇਹ ਸੱਚੀ ਵਿਚਾਰ ਸੱਚੀ ਦਰਗਾਹ ਵਿੱਚ ਹੁੰਦੀ ਹੈ। ਦਾਸ ਨਾਨਕ ਪਹਿਲਾਂ ਹੀ ਤੁਹਾਨੂੰ ਆਖ ਕੇ ਸੁਣਾ ਰਿਹਾ ਹੈ ਤਾਂ ਜੋ ਤੁਸੀਂ ਭਲਾ ਬੀਜ ਕੇ ਭਲੇ ਦੀ ਆਸ ਰੱਖ ਸਕੋ। ਪੌੜੀ। ਗੁਰ ਸੱਚੈ ਬੱਧਾ ਥੇਹ, ਰਖਵਾਲੇ ਗੁਰ ਦਿੱਤੇ। ਪੂਰਨ ਹੋਈ ਆਸ, ਗੁਰ ਚਰਣੀ ਮਨ ਰਤੇ। ਸੱਚੇ ਸਤਿਗੁਰੂ ਨੇ ਸਤਸੰਗ ਰੂਪ ਪਿੰਡ ਵਸਾਇਆ ਹੈ। ਉਸ ਪਿੰਡ ਦੇ ਲਈ ਸਤਸੰਗੀ ਰਾਖੇ ਵੀ ਸਤਿਗੁਰੂ ਨੇ ਹੀ ਦਿੱਤੇ ਹਨ। ਜਿਨ੍ਹਾਂ ਦੇ ਮਨ ਗੁਰੂ ਦੇ ਚਰਨਾਂ ਵਿੱਚ ਜੁੜੇ ਹਨ, ਉਹਨਾਂ ਦੀ ਆਸ ਪੂਰਨ ਹੋ ਗਈ ਹੈ, ਭਾਵ ਤ੍ਰਿਸ਼ਨਾ ਮਿਟ ਗਈ ਹੈ। ਆਸ ਪੂਰਨ ਹੋਣ ਤੋਂ ਭਾਵ ਇਹ ਨਹੀਂ ਕਿ ਉਹਨਾਂ ਨੇ ਕੁਝ ਇੱਛਾਵਾਂ ਰੱਖੀਆਂ ਸੀ ਦੁਨਿਆਵੀ ਪਦਾਰਥਾਂ ਨੂੰ ਪਾਉਣ ਦੀਆਂ ਤੇ ਉਹ ਦੁਨਿਆਵੀ ਪਦਾਰਥ ਉਹਨਾਂ ਨੇ ਪਾ ਲਏ ਤੇ ਉਹਨਾਂ ਦੀ ਜੋ ਆਸ, ਉਹ ਜੋ ਇੱਛਾ ਸੀ, ਉਹ ਪੂਰਨ ਹੋ ਗਈ। ਆਸ ਪੂਰਨ ਹੋ ਜਾਣ ਤੋਂ ਭਾਵ ਕਿ ਇਹ ਜੋ ਬਿਰਤੀ ਹੈ ਆਸਾਂ ਲਾਉਣ ਦੀ, ਇੱਛਾਵਾਂ ਰੱਖਣ ਦੀ, ਉਸ ਬਿਰਤੀ ਦੀ ਪੂਰਤੀ ਹੋ ਗਈ, ਉਹ ਬਿਰਤੀ ਸੰਪੂਰਨ ਹੋ ਗਈ। ਹੁਣ ਨਾ ਕੋਈ ਆਸਾਂ ਨੇ, ਨਾ ਹੀ ਇੱਛਾਵਾਂ ਨੇ। ਜੋ ਹੋ ਰਿਹਾ ਜੋ ਹੈ, ਉਹਦੇ 'ਚ ਹੀ ਉਹ ਬੰਦਾ ਆਨੰਦਿਤ ਹੈ। ਜਿਹੜਾ ਗੁਰੂ ਦੇ ਲੜ ਲੱਗਿਆ ਉਹਦੇ ਅੰਦਰ ਹੀ ਇਹ ਅਹਿਸਾਸ ਆਉਂਦਾ ਹੈ। ਗੁਰ ਕਿਰਪਾਲ ਬੇਅੰਤ ਅਵਗੁਣ ਸਭ ਹਤੇ, ਗੁਰ ਆਪਣੀ ਕਿਰਪਾ ਧਾਰ ਆਪਣੇ ਕਰ ਲਿੱਤੇ।
ਦਿਆਲ ਤੇ ਬੇਅੰਤ ਗੁਰੂ ਨੇ ਉਹਨਾਂ ਦੇ ਸਾਰੇ ਪਾਪ ਨਾਸ ਕਰ ਦਿੱਤੇ ਹਨ। ਆਪਣੀ ਮਿਹਰ ਕਰਕੇ ਸਤਿਗੁਰੂ ਨੇ ਉਹਨਾਂ ਨੂੰ ਆਪਣਾ ਬਣਾ ਲਿਆ ਹੈ। ਹੇ ਨਾਨਕ, ਮੈਂ ਸਦਾ ਉਸ ਸਤਿਗੁਰੂ ਤੋਂ ਸਦਕੇ ਹਾਂ ਜਿਸ ਵਿੱਚ ਇਤਨੇ ਗੁਣ ਹਨ। ਨਾਨਕ ਸਦ ਬਲਿਹਾਰ ਜਿਸ ਗੁਰ ਕੇ ਗੁਣ ਇਤੇ। ਸ਼ਲੋਕ ਮਹਿਲਾ ਪਹਿਲਾ। ਤਾਂ ਕੀ ਰਜਾਏ ਲੇਖਿਆ ਪਾਏ, ਅਬ ਕਿਆ ਕੀਜੈ ਪਾਂਡੇ। ਹੁਕਮ ਹੋਆ ਹਾਸਲ ਤਦੇ ਹੋਏ, ਨਿਬੜਿਆ ਹੰਢੈ ਜੀ ਕਮਾਂਦੇ। ਹੇ ਪੰਡਤ, ਐਸੇ ਵੇਲੇ ਝੁਰਿਆਂ ਕੁਝ ਨਹੀਂ ਬਣਦਾ। ਪ੍ਰਭੂ ਦੀ ਰਜ਼ਾ ਵਿੱਚ ਆਪਣੇ ਹੀ ਪਿਛਲੇ ਕੀਤੇ ਅਨੁਸਾਰ ਲਿਖਿਆ ਲੇਖ ਪਾਈਦਾ ਹੈ। ਜਦੋਂ ਪ੍ਰਭੂ ਦਾ ਹੁਕਮ ਹੋਇਆ ਤਦੋਂ ਇਹ ਫੈਸਲਾ ਹੋਇਆ ਤੇ ਉਸ ਲੇਖ ਅਨੁਸਾਰ ਜੀਵ ਕਰਮ ਕਮਾਉਂਦੇ ਫਿਰਦੇ ਹਨ। ਜੈਸਾ ਬੀਜਿਆ ਤੈਸਾ ਵੱਢਣ ਵਾਲੀ ਹੀ ਗੱਲ ਹੈ ਇਹਨਾਂ ਪੰਕਤੀਆਂ ਦੇ ਵਿੱਚ ਕਿ ਅੱਜ ਅਸੀਂ ਜਿਸ ਮੁਕਾਮ ਤੇ ਹਾਂ, ਸਾਡੇ ਹੀ ਫੈਸਲਿਆਂ ਦੇ ਨਤੀਜੇ ਵਜੋਂ ਹਾਂ। ਉਹ ਫੈਸਲੇ ਅਸੀਂ ਕਿਉਂ ਕੀਤੇ, ਉਹ ਇਸ ਗੱਲ ਤੇ ਨਿਰਭਰ ਸੀ ਕਿ ਬਚਪਨ ਤੋਂ ਅਸੀਂ ਕੀ ਵੇਖਿਆ, ਕੀ ਸੁਣਿਆ, ਕੀ ਪੜ੍ਹਿਆ, ਸਾਡੇ ਮਾਂ-ਪਿਓ ਨੇ, ਸਾਡੇ ਸਕੇ ਸੰਬੰਧੀਆਂ ਨੇ ਸਾਨੂੰ ਕੀ ਸਿਖਾਇਆ, ਕਿੱਦਾਂ ਦਾ ਸਾਨੂੰ ਬਣਾਇਆ। ਉਸ ਸ਼ਖਸੀਅਤ ਦੇ ਅਨੁਸਾਰ ਅਸੀਂ ਆਪਣੇ ਜੀਵਨ ਦੇ ਵਿੱਚ ਫੈਸਲੇ ਕੀਤੇ। ਉਹਨਾਂ ਫੈਸਲਿਆਂ ਦੇ ਨਤੀਜੇ ਵਜੋਂ ਅੱਜ ਅਸੀਂ ਜਿੱਥੇ ਹਾਂ ਉੱਥੇ ਹਾਂ। ਜੇ ਸਾਡਾ ਗੁਰਬਾਣੀ ਦੇ ਨਾਲ ਪ੍ਰੇਮ ਹੈ, ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਇੱਦਾਂ ਦਾ ਬੀਜ ਸਾਡੇ ਅੰਦਰ ਬੀਜਿਆ ਹੋਏਗਾ ਕਿਸੇ ਨੇ। ਮੈਨੂੰ ਖੁਦ ਨੂੰ ਇੰਨੀ ਕੁ ਸਮਝ ਹੈ, ਮੈਨੂੰ ਨਹੀਂ ਪਤਾ ਮੇਰੀ ਉਮਰ ਉਦੋਂ ਕਿੰਨੀ ਸੀ, ਪਰ ਮੈਨੂੰ ਚੇਤੇ ਹੈ ਉਹ ਸੀਨ ਜਦੋਂ ਮੇਰੇ ਮਾਤਾ ਜੀ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਲੈ ਕੇ ਆਏ, ਜਿਹੜੇ ਵਿੱਚ ਕਿ ਬਾਣੀ ਦੇ ਨਾਲ ਅਰਥ ਵੀ ਲਿਖੇ ਹੋਏ ਸਨ। ਮੈਂ ਸਾਡੇ ਘਰ ਦੇ ਵਿੱਚ ਨਿੰਮ ਥੱਲੇ ਬੈਠਾ ਸੀ ਜਦੋਂ ਮੰਮੀ, ਮੇਰੇ ਮਾਤਾ ਜੀ ਗੁਟਕਾ ਸਾਹਿਬ ਨੂੰ ਲੈ ਕੇ ਘਰੇ ਆਏ ਸੀ। ਮੈਨੂੰ ਖੁਦ ਨੂੰ ਵੀ ਬੜਾ ਚਾਅ ਚੜ੍ਹਿਆ ਸੀ। ਮੇਰਾ ਖਿਆਲ ਮੇਰੀ ਉਮਰ ਇੰਨੀ ਕੁ ਉਦੋਂ ਸੀ ਕਿ ਮੈਂ ਗੁਰਮੁਖੀ ਪੜ੍ਹ ਸਕਦਾ ਸੀ ਤੇ ਚਾਅ ਚਾਅ ਦੇ ਵਿੱਚ ਕੁਝ ਕੁ ਦਿਨ ਮੈਂ ਸੁਖਮਨੀ ਸਾਹਿਬ ਦੀ ਗੁਰਬਾਣੀ ਅਰਥਾਂ ਸਮੇਤ ਪੜ੍ਹੀ ਵੀ, ਫੇਰ ਛੱਡ ਦਿੱਤੀ। ਪਰ ਉਹ ਬੀਜ ਕਿਤੇ ਨਾ ਕਿਤੇ ਉਦੋਂ ਬੀਜਿਆ ਗਿਆ, ਜਿਸ ਦਾ ਭਵਿੱਖ ਦੇ ਵਿੱਚ ਨਤੀਜਾ ਇਹ ਮਿਲਿਆ ਕਿ ਅੰਦਰ ਉਹ ਜਗਿਆਸਾ ਉੱਠੀ ਗੁਰਬਾਣੀ ਨੂੰ ਸਮਝਣ ਦੀ, ਤੇ ਗੁਰਬਾਣੀ ਨੂੰ ਫਿਰ ਮੈਂ ਸਮਝਿਆ। ਤੇ ਹੁਣ ਪ੍ਰਮਾਤਮਾ ਦੀ ਰਜ਼ਾ ਅਧੀਨ, ਪ੍ਰਮਾਤਮਾ ਦੇ ਹੁਕਮ ਅਨੁਸਾਰ ਹੀ ਕਹਿ ਲਈਏ, ਉਸ ਸਮਝ ਨੂੰ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਦੇ ਵਿੱਚ ਜੁਟੇ ਹੋਏ ਹਾਂ। ਮਹਿਲਾ ਦੂਜਾ। ਨੱਕ ਹੱਥ ਖਸਮ ਹੱਥ, ਕਿਰਤ ਧੱਕੇ ਦੇ।
ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੇ। ਹੇ ਨਾਨਕ, ਜੀਵ ਦੇ ਨੱਕ ਦੇ ਵਿੱਚ ਰਜ਼ਾ ਦੀ ਨੱਥ ਨਕੇਲ ਹੈ, ਜੋ ਖਸਮ ਪ੍ਰਭੂ ਨੇ ਆਪਣੇ ਹੱਥ 'ਚ ਰੱਖੀ ਹੋਈ ਹੈ। ਪਿਛਲੇ ਕੀਤੇ ਹੋਏ ਕੰਮਾਂ ਅਨੁਸਾਰ ਬਣਿਆ ਸੁਭਾਅ ਹੁਣ ਧੱਕ ਕੇ ਚਲਾ ਰਿਹਾ ਹੈ। ਸੱਚ ਇਹ ਹੈ ਕਿ ਜਿੱਥੇ ਜੀਵ ਦਾ ਦਾਣਾ ਪਾਣੀ ਹੁੰਦਾ, ਉੱਥੇ ਉਹਨੂੰ ਖਾਣਾ ਪੈਂਦਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 653ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਨੂੰ ਅਗਲੀ ਵੀਡੀਓ ਦੇ ਵਿੱਚ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।